Showroom ਮਾਲਕ ਦੇ ਵੱਲੋਂ ਫਿਰੌਤੀ ਦੀ ਆੜ ਦੇ ਵਿੱਚ ਸਿਕਿਉਰਿਟੀ ਲੈਣ ਦੇ ਲਈ ਖੁਦ ਤੇ ਹੀ ਗੋਲੀਆਂ ਚਲਵਾਉਣ ਦੀ ਸਾਜ਼ਿਸ਼ ਰਚ ਦਿੱਤੀ ਗਈ ਹੈ। ਤਾਂ Showroom ਮਾਲਕ ਸਣੇ ਗੋਲੀ ਚਲਾਉਣ ਵਾਲੇ 6 ਵਿਅਕਤੀ ਗ੍ਰਿਫਤਾਰ ਹੋਏ ਨੇ। ਬਟਾਲਾ ਦੇ ਵਿੱਚ ਬੀਤੇ ਦਿਨੀ ਇੱਕ Showroom ਮਾਲਕ ਦੇ ਵੱਲੋਂ ਇੱਕ ਗੈਂਗਸਟਰ ਦੇ ਨਾਮ ਤੇ ਫਿਰੌਤੀ ਦੀ ਮੰਗ ਨੂੰ ਲੈ ਕੇ ਇੱਕ ਡਰਾਮਾ ਰਚਿਆ ਜਾਂਦਾ, ਤਾਂ ਧਰਮਾ ਸੰਧੂ ਨਾਮ ਦੇ ਗੈਂਗਸਟਰ ਵੱਲੋਂ 50 ਲੱਖ ਦੀ ਫਿਰੌਤੀ ਦੀ ਮੰਗ ਕਰਨ ਸੰਬੰਧੀ ਕਾਲ ਦੀ ਇਹਨਾਂ ਵੱਲੋਂ ਗੱਲ ਆਖੀ ਜਾਂਦੀ ਹੈ ਤੇ ਫਿਰੌਤੀ ਦੀ ਰਕਮ ਅਦਾ ਨਾ ਕਰਨ ਤੇ ਇਹਨਾਂ ਦਾ ਕਹਿਣਾ ਹੈ ਕਿ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਚਲਾ ਦਿੱਤੀਆਂ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਹਾਲਾਂਕਿ ਜਦ ਪੁਲਿਸ ਨੇ ਤਫਤੀਸ਼ ਕੀਤੀ ਹੈ ਤਾਂ ਮਾਮਲਾ ਤਾਂ ਕੁਝ ਹੋਰ ਹੀ ਨਿਕਲਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਐਸਐਸਪੀ ਬਟਾਲਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਵਾਰਦਾਤ ਨੂੰ ਟਰੇਸ ਕੀਤਾ ਤਾਂ ਪਤਾ ਲੱਗਿਆ ਕਿ Showroom ਮਾਲਕ ਦੇ ਵੱਲੋਂ ਖੁਦ ਹੀ ਸਿਕਿਉਰਿਟੀ ਲੈਣ ਦੇ ਲਈ ਸਾਰਾ ਡਰਾਮਾ ਰਚਿਆ ਗਿਆ ਤੇ ਪੈਸੇ ਦੇ ਕੇ ਖੁਦ ਤੇ ਫਾਇਰਿੰਗ ਕਰਵਾਈ ਗਈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ Showroom ਦਾ ਮਾਲਕ ਹੈ, ਉਸ ਸਣੇ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ 6 ਦੋਸ਼ੀ ਗ੍ਰਿਫਤਾਰ ਹੋਏ ਨੇ। Showroom ਮਾਲਕ ਨੇ ਵਿਦੇਸ਼ ਦੇ ਵਿੱਚ ਬੈਠੇ ਜਾਣਕਾਰ ਗੈਂਗਸਟਰ ਰਣਜੋਤ ਸਿੰਘ ਨੂੰ ਮਹਿਜ਼ 26,000 ਰੁਪਏ ਦੀ ਕੀਮਤ ਦੇ ਕੱਪੜੇ ਵਿਦੇਸ਼ ਭੇਜੇ ਤੇ ਖੁਦ ਤੇ ਗੋਲੀ ਚਲਵਾਉਣ ਦੀ ਇਹ ਸਾਰੀ ਸਾਜ਼ਿਸ਼ ਰਚੀ ਸੀ। ਸ਼ੂਟਰ ਨੌਜਵਾਨਾਂ ਨੂੰ 50,000 ਰੁਪਏ ਦੇਣੇ ਸਨ ਤੇ 3500 ਰੁਪਏ ਦਿੱਤੇ ਜਾ ਚੁੱਕੇ ਸਨ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
29 ਅਪ੍ਰੈਲ 2025 ਨੂੰ ਸ਼ਾਮ ਕਰੀਬਨ 9:48 ਮਿੰਟ ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ, ਲੰਡਨ ਫੈਸ਼ਨ ਗਾਰਮੈਂਟ Showroom. ਇਹ ਜੱਸਾ ਸਿੰਘ ਹਾਲ ਸਿਟੀ ਬਟਾਲਾ, ਉੱਥੇ ਪੈਂਦਾ ਹੈ। ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਤੇ ਉੱਤੇ। ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਉਹ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ, ਅੱਜ ਜੋ ਬਟਾਲੇ ਵਿੱਕੀ ਫੈਸ਼ਨ ਲੰਡਨ Showroom ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਧਰਮਾ ਸੰਧੂ ਲੈਂਦਾ ਹਾਂ। ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ, ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ। ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ, ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ। ਵਿੱਕੀ ਨੂੰ ਸਾਡੀ ਆਖਰੀ ਸਲਾਹ, ਤੂੰ ਰੈਡੀ ਹੋ ਜਾ ਆਪਣੀ ਮੌਤ ਲਈ। ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਇਹਦਾ ਵੀ ਅਸੀਂ ਕੋਗਨੀਜ਼ੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ FIR number 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ under sections of extortion, threat and acts endangering to life। ਨਾਲ ਅਸੀਂ 25 ਆਰਮਸ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ। ਇਹ ਬਹੁਤ ਸੰਗੀਨ ਕ੍ਰਾਈਮ ਸੀਗਾ, ਐਕਸਟੋਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ। ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ। The teams were led by SP D Sahib and DSP city ਇਹਦੇ ਵਿੱਚ ਨਾਲ ਸੀਗੇ। ਆਪਣੇ ਇੰਚਾਰਜ CIA teams ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨੀਟਰ। ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ CIA ਦੀ ਟੀਮ ਇੱਥੇ ਹੈਗੀ, ਤਾਂ ਇਹ ਗਰਾਊਂਡ ਤੇ ਕੰਮ ਕਰ ਰਹੇ ਸੀਗੇ ਅਲੋਂਗ ਵਿਦ SHO city. ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ। ਇਹ 'ਚ ਬਹੁਤ ਮਿਹਨਤ ਕਰਕੇ eventually on base of human int and technical input Batala police ਨੇ ਇਹ ਜਿਹੜਾ ਕੇਸ ਹੈ ਟਰੇਸ ਕਰ ਲਿਆ। ਸੋ ਜਦੋਂ ਕੇਸ ਟਰੇਸ ਹੋਇਆ, ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋਈ। ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ, ਇੱਕ ਦਾ ਨਾਮ ਹੈ ਰਾਜਵੀਰ ਸਿੰਘ। ਰਾਜਵੀਰ ਸਿੰਘ ਖਿਲਚੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਬਾਅਦ ਚ ਅਸੀਂ ਪੁੱਛਿਆ ਤਾਂ he was a shooter who actually shot at the spot। ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ। ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਿਹਾ ਸੀਗਾ ਜਿਹੜਾ ਮੌਕੇ ਵਾਰਦਾਤ ਤੇ ਗਿਆ ਸੀਗਾ। ਇਹ ਵਡਾਲਾ ਇੱਕ ਪਿੰਡ ਹੈ ਤਰਨਤਾਰਨ ਚ ਪੈਂਦਾ, ਉੱਥੋਂ ਦਾ ਹੈ। ਤੀਜਾ ਇਹਦੇ 'ਚ ਜਿਹੜਾ ਬੰਦਾ ਫੜਿਆ ਗਿਆ, ਇੱਕ ਸੁਖ ਸਹਿਜਪ੍ਰੀਤ ਹੈ। ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਵਿਚਾਲੇ ਬੈਠਾ ਸੀਗਾ। ਇਹ ਰਸੂਲਪੁਰ ਤਰਨਤਾਰਨ ਦਾ ਸੀਗਾ। ਤਾਂ ਜਦੋਂ ਬੰਦੇ ਫੜੇ ਗਏ, ਇਹਦੇ ਵਿੱਚ ਸਾਰੀ ਜਿਹੜੀ ਕਨਸਪੀਰੇਸੀ ਜਿਹੜੀ ਖੁੱਲ ਗਈ। ਉਹ ਖੁੱਲ ਕੇ ਸਾਹਮਣੇ ਇਹ ਆਈ ਕਿ ਇਹਨਾਂ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ, ਕੈਨੇਡਾ ਬੈਠਾ ਹੈ, ਇਹ ਪਿੰਡਰ ਪਿੰਡ ਹੈ ਖਿਲਚੀਆਂ ਦਾ, ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਿਹਾ ਸੀਗਾ। ਇਹ ਅਗਾਂਹ ਇੱਕ ਰਣਜੋਤ ਸਿੰਘ ਹੈ, ਜੋੜਾ ਸੰਘਾ ਕਰਕੇ ਪਿੰਡ ਹੈ, ਕਿਲਾ ਲਾਲ ਸਿੰਘ ਚ ਪੈਂਦਾ ਹੈ। ਇਹ ਰਣਜੋਤ ਸਿੰਘ ਆਪ ਇੰਗਲੈਂਡ ਬੈਠਾ ਹੈ। ਇਹਦੇ ਕਹਿਣ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਜਿਹੜਾ ਸ਼ੂਟਿੰਗ ਮੋਡਿਊਲ ਸੀਗਾ। ਤਾਂ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ, ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਜਦੋਂ ਅਗਾਂਹ ਅਸੀਂ ਇਹਦੇ ਵਿੱਚ ਤਫਤੀਸ਼ ਚੱਲੀ, ਇਹਨਾਂ ਦੀ ਪੁੱਛਗਿੱਛ ਚਾਲੂ ਹੋਈ, ਇਹਦੇ 'ਚ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ so to say the victim of the crime, ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿੱਕੀ, ਤਾਂ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਹੀ ਚਲਵਾਈਆਂ। ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲੋਂ ਇਹਨੂੰ ਸਿਕਿਉਰਿਟੀ ਮਿਲ ਜਾਵੇ। ਸੋ ਮੈਂ ਉਸ ਦਿਨ ਦੀ ਜਿਹੜੀ, ਜਿਸ ਦਿਨ ਦੀ ਵਾਰਦਾਤ ਹੈ, ਉਸ ਦਿਨ ਜਿਹੜੇ ਜਿਹੜੇ ਮਤਲਬ ਇੱਕ ਟਾਈਮਲਾਈਨ ਸਾਡੇ ਕੋਲ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਇਹ ਜਿਹੜਾ ਓਨਰ ਹੈ, Showroom ਓਨਰ, ਇਹ ਟਿਪੀਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ। ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29/4/2025 ਦੀ, ਤਾਂ ਉਦੋਂ ਇਹਨਾਂ ਨੇ ਆਣਾ ਸੀਗਾ, ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਣੀਆਂ ਸੀਗੀਆਂ, ਬਟ ਉਹ ਟਾਈਮਲੀ ਨਹੀਂ ਆ ਸਕੇ।
ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਨ, ਫਿਰ ਇਹ ਜਾਊਗਾ। ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾਗੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ, ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਤੁਹਾਡੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ, ਉੱਥੇ ਤੁਸੀਂ ਛੇਤੀ ਪਹੁੰਚ ਜਾਓ। ਹੋਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ, ਜਦੋਂ ਇਹ ਉੱਥੇ ਦੁਕਾਨ ਲਾਗੇ ਪਹੁੰਚ ਗਏ, ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ, ਇਹ ਕਿਤੇ ਅੱਗੇ ਚਲੇ ਗਏ। ਸੋ ਉਹਨਾਂ ਨੂੰ ਫਿਰ ਫੋਨ ਆਇਆ ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ, ਬਾਹਰ ਜਿਹੜਾ ਬੈਠਾ ਹੈ, ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਲੰਘ ਗਏ ਹੋ, ਤੁਸੀਂ ਵਾਪਸ ਚਲੇ ਜਾਓ। ਸੋ ਉਹ ਮੁੜ ਕੇ ਵਾਪਸ ਆ ਗਏ। ਉੱਥੇ ਜਿਹੜਾ ਇਹ ਵਿੱਕੀ ਹੈ, ਇਹ ਸੀਗਾ ਦੁਕਾਨ ਤੇ, ਇਹਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ, but he was waiting there. ਫਿਰ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ and then they escaped from the spot.
Showroom ਮਾਲਕ ਦੇ ਵੱਲੋਂ ਫਿਰੌਤੀ ਦੀ ਆੜ ਦੇ ਵਿੱਚ ਸਿਕਿਉਰਿਟੀ ਲੈਣ ਦੇ ਲਈ ਖੁਦ ਤੇ ਹੀ ਗੋਲੀਆਂ ਚਲਵਾਉਣ ਦੀ ਸਾਜ਼ਿਸ਼ ਰਚ ਦਿੱਤੀ ਗਈ ਹੈ। ਤਾਂ Showroom ਮਾਲਕ ਸਣੇ ਗੋਲੀ ਚਲਾਉਣ ਵਾਲੇ 6 ਵਿਅਕਤੀ ਗ੍ਰਿਫਤਾਰ ਹੋਏ ਨੇ। ਬਟਾਲਾ ਦੇ ਵਿੱਚ ਬੀਤੇ ਦਿਨੀ ਇੱਕ Showroom ਮਾਲਕ ਦੇ ਵੱਲੋਂ ਇੱਕ ਗੈਂਗਸਟਰ ਦੇ ਨਾਮ ਤੇ ਫਿਰੌਤੀ ਦੀ ਮੰਗ ਨੂੰ ਲੈ ਕੇ ਇੱਕ ਡਰਾਮਾ ਰਚਿਆ ਜਾਂਦਾ, ਤਾਂ ਧਰਮਾ ਸੰਧੂ ਨਾਮ ਦੇ ਗੈਂਗਸਟਰ ਵੱਲੋਂ 50 ਲੱਖ ਦੀ ਫਿਰੌਤੀ ਦੀ ਮੰਗ ਕਰਨ ਸੰਬੰਧੀ ਕਾਲ ਦੀ ਇਹਨਾਂ ਵੱਲੋਂ ਗੱਲ ਆਖੀ ਜਾਂਦੀ ਹੈ ਤੇ ਫਿਰੌਤੀ ਦੀ ਰਕਮ ਅਦਾ ਨਾ ਕਰਨ ਤੇ ਇਹਨਾਂ ਦਾ ਕਹਿਣਾ ਹੈ ਕਿ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਚਲਾ ਦਿੱਤੀਆਂ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਹਾਲਾਂਕਿ ਜਦ ਪੁਲਿਸ ਨੇ ਤਫਤੀਸ਼ ਕੀਤੀ ਹੈ ਤਾਂ ਮਾਮਲਾ ਤਾਂ ਕੁਝ ਹੋਰ ਹੀ ਨਿਕਲਿਆ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਐਸਐਸਪੀ ਬਟਾਲਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਵਾਰਦਾਤ ਨੂੰ ਟਰੇਸ ਕੀਤਾ ਤਾਂ ਪਤਾ ਲੱਗਿਆ ਕਿ Showroom ਮਾਲਕ ਦੇ ਵੱਲੋਂ ਖੁਦ ਹੀ ਸਿਕਿਉਰਿਟੀ ਲੈਣ ਦੇ ਲਈ ਸਾਰਾ ਡਰਾਮਾ ਰਚਿਆ ਗਿਆ ਤੇ ਪੈਸੇ ਦੇ ਕੇ ਖੁਦ ਤੇ ਫਾਇਰਿੰਗ ਕਰਵਾਈ ਗਈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ Showroom ਦਾ ਮਾਲਕ ਹੈ, ਉਸ ਸਣੇ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ 6 ਦੋਸ਼ੀ ਗ੍ਰਿਫਤਾਰ ਹੋਏ ਨੇ। Showroom ਮਾਲਕ ਨੇ ਵਿਦੇਸ਼ ਦੇ ਵਿੱਚ ਬੈਠੇ ਜਾਣਕਾਰ ਗੈਂਗਸਟਰ ਰਣਜੋਤ ਸਿੰਘ ਨੂੰ ਮਹਿਜ਼ 26,000 ਰੁਪਏ ਦੀ ਕੀਮਤ ਦੇ ਕੱਪੜੇ ਵਿਦੇਸ਼ ਭੇਜੇ ਤੇ ਖੁਦ ਤੇ ਗੋਲੀ ਚਲਵਾਉਣ ਦੀ ਸਾਰੀ ਸਾਜ਼ਿਸ਼ ਰਚੀ ਸੀ। ਸ਼ੂਟਰ ਨੌਜਵਾਨਾਂ ਨੂੰ 50,000 ਰੁਪਏ ਦੇਣੇ ਸਨ ਤੇ 3500 ਰੁਪਏ ਦਿੱਤੇ ਜਾ ਚੁੱਕੇ ਸਨ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
29 ਅਪ੍ਰੈਲ 2025 ਨੂੰ ਸ਼ਾਮ ਕਰੀਬਨ 9:48 ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ, ਲੰਡਨ ਫੈਸ਼ਨ ਗਾਰਮੈਂਟ Showroom, ਇਹ ਜੱਸਾ ਸਿੰਘ ਹਾਲ ਸਿਟੀ ਬਟਾਲਾ ਉੱਥੇ ਪੈਂਦਾ ਹੈ। ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਤੇ ਉੱਤੇ।
ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਉਹ ਆਪਣੇ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ, ਅੱਜ ਜੋ ਬਟਾਲੇ ਵਿੱਕੀ ਫੈਸ਼ਨ ਲੰਡਨ Showroom ਤੇ ਜੋ ਗੋਲੀਆਂ ਚੱਲੀਆਂ ਤੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਧਰਮਾ ਸੰਧੂ ਲੈਂਦਾ ਹਾਂ। ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ, ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ। ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ, ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ। ਵਿੱਕੀ ਨੂੰ ਸਾਡੀ ਆਖਰੀ ਸਲਾਹ, ਤੂੰ ਰੈਡੀ ਹੋ ਜਾ ਆਪਣੀ ਮੌਤ ਲਈ। ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਇਹਦਾ ਵੀ ਅਸੀਂ ਕੋਗਨੀਜ਼ੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ FIR number 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ under sections of extortion, threat and acts endangering to life। ਨਾਲ ਅਸੀਂ 25 ਆਰਮਸ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ। ਇਹ ਬਹੁਤ ਸੰਗੀਨ ਕ੍ਰਾਈਮ ਸੀਗਾ, ਐਕਸਟੋਰਸ਼ਨ ਕੰਮ, ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ। ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ। The teams were led by SP D Sahib and DSP city ਇਹਦੇ ਵਿੱਚ ਨਾਲ ਸੀਗੇ। ਆਪਣੇ ਇੰਚਾਰਜ CIA teams ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨੀਟਰ। ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ CIA ਦੀ ਟੀਮ ਇੱਥੇ ਹੈਗੀ, ਤਾਂ ਇਹ ਗਰਾਊਂਡ ਤੇ ਕੰਮ ਕਰ ਰਹੇ ਸੀਗੇ ਅਲੋਂਗ ਵਿਦ SHO city. ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ। ਇਹ 'ਚ ਬਹੁਤ ਮਿਹਨਤ ਕਰਕੇ eventually on base of human int and technical input Batala police ਨੇ ਇਹ ਜਿਹੜਾ ਕੇਸ ਹੈ ਟਰੇਸ ਕਰ ਲਿਆ। ਸੋ ਜਦੋਂ ਕੇਸ ਟਰੇਸ ਹੋਇਆ, ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ, ਇੱਕ ਦਾ ਨਾਮ ਹੈ ਰਾਜਵੀਰ ਸਿੰਘ। ਰਾਜਵੀਰ ਸਿੰਘ ਖਿਲਚੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਬਾਅਦ ਚ ਅਸੀਂ ਪੁੱਛਿਆ ਤਾਂ he was a shooter who actually shot at the spot. ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ। ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਿਹਾ ਸੀਗਾ ਜਿਹੜਾ ਮੌਕੇ ਵਾਰਦਾਤ ਤੇ ਗਿਆ ਸੀਗਾ। ਇਹ ਵਡਾਲਾ ਇੱਕ ਪਿੰਡ ਹੈ, ਤਰਨਤਾਰਨ ਚ ਪੈਂਦਾ, ਉਥੋਂ ਦਾ ਹੈ। ਤੀਜਾ ਇਹਦੇ 'ਚ ਜਿਹੜਾ ਬੰਦਾ ਫੜਿਆ ਗਿਆ, ਇੱਕ ਸੁਖ ਸਹਿਜਪ੍ਰੀਤ ਹੈ। ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਵਿਚਾਲੇ ਬੈਠਾ ਸੀਗਾ। ਇਹ ਰਸੂਲਪੁਰ ਤਰਨਤਾਰਨ ਦਾ ਸੀਗਾ। ਤਾਂ ਜਦੋਂ ਬੰਦੇ ਫੜੇ ਗਏ, ਇਹਦੇ ਵਿੱਚ ਸਾਰੀ ਜਿਹੜੀ ਕਨਸਪੀਰੇਸੀ ਜਿਹੜੀ ਖੁੱਲ ਗਈ। ਉਹ ਖੁੱਲ ਕੇ ਸਾਹਮਣੇ ਇਹ ਆਈ ਕਿ ਇਹਨਾਂ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ, ਕੈਨੇਡਾ ਬੈਠਾ ਹੈ, ਇਹ ਪਿੰਡਰ ਪਿੰਡ ਹੈ ਖਿਲਚੀਆਂ ਦਾ, ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਿਹਾ ਸੀਗਾ। ਇਹ ਅਗਾਂਹ ਇੱਕ ਰਣਜੋਤ ਸਿੰਘ ਹੈ, ਜੋੜਾ ਸੰਘਾ ਕਰਕੇ ਪਿੰਡ ਹੈ, ਕਿਲਾ ਲਾਲ ਸਿੰਘ ਚ ਪੈਂਦਾ ਹੈ। ਇਹ ਰਣਜੋਤ ਸਿੰਘ ਆਪ ਇੰਗਲੈਂਡ ਬੈਠਾ ਹੈ। ਇਹਦੇ ਕਹਿਣ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਜਿਹੜਾ ਸ਼ੂਟਿੰਗ ਮੋਡਿਊਲ ਸੀਗਾ।
ਤਾਂ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ, ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਜਦੋਂ ਅਗਾਂਹ ਅਸੀਂ ਇਹਦੇ ਵਿੱਚ ਤਫਤੀਸ਼ ਚੱਲੀ, ਇਹਨਾਂ ਦੀ ਪੁੱਛਗਿੱਛ ਚਾਲੂ ਹੋਈ, ਇਹਦੇ 'ਚ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ so to say the victim of the crime, ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿੱਕੀ, ਤਾਂ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਹੀ ਚਲਵਾਈਆਂ। ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲੋਂ ਇਹਨੂੰ ਸਿਕਿਉਰਿਟੀ ਮਿਲ ਜਾਵੇ। ਸੋ ਮੈਂ ਉਸ ਦਿਨ ਦੀ ਜਿਹੜੀ, ਜਿਸ ਦਿਨ ਦੀ ਵਾਰਦਾਤ ਹੈ, ਉਸ ਦਿਨ ਜਿਹੜੇ ਜਿਹੜੇ ਮਤਲਬ ਇੱਕ ਟਾਈਮਲਾਈਨ ਸਾਡੇ ਕੋਲ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਇਹ ਜਿਹੜਾ ਓਨਰ ਹੈ, Showroom ਓਨਰ, ਇਹ ਟਿਪੀਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ, ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29/4/2025 ਦੀ, ਤਾਂ ਉਦੋਂ ਇਹਨਾਂ ਨੇ ਆਣਾ ਸੀਗਾ, ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਉਣੀਆਂ ਸੀਗੀਆਂ, ਬਟ ਉਹ ਟਾਈਮਲੀ ਨਹੀਂ ਆ ਸਕੇ। ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਨ ਫਿਰ ਇਹ ਜਾਊਗਾ। ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾਗੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ, ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਤੁਹਾਡੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ, ਉੱਥੇ ਤੁਸੀਂ ਛੇਤੀ ਪਹੁੰਚ ਜਾਓ। ਹੋਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ, ਜਦੋਂ ਇਹ ਉੱਥੇ ਦੁਕਾਨ ਲਾਗੇ ਪਹੁੰਚ ਗਏ, ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ, ਇਹ ਕਿਤੇ ਅੱਗੇ ਚਲੇ ਗਏ। ਸੋ ਉਹਨਾਂ ਨੂੰ ਫਿਰ ਫੋਨ ਆਇਆ ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ, ਬਾਹਰ ਜਿਹੜਾ ਬੈਠਾ ਹੈ, ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਲੰਘ ਗਏ ਹੋ, ਤੁਸੀਂ ਵਾਪਸ ਚਲੇ ਜਾਓ। ਸੋ ਉਹ ਮੁੜ ਕੇ ਵਾਪਸ ਆ ਗਏ। ਉੱਥੇ ਜਿਹੜਾ ਇਹ ਵਿੱਕੀ ਹੈ, ਇਹ ਸੀਗਾ ਦੁਕਾਨ ਤੇ, ਇਹਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ, but he was waiting there. ਫਿਰ ਇਹਨਾਂ ਨੇ ਉੱਥੇ ਗੋਲੀ